भावा दस को यही पसंद। जय वाल्मीकि कहो, जय वाल्मीकि। भावा दस की यही पुकार।
ਉਹ ਤਕਰੀਬਨ ਥੋੜ੍ਹੇ ਦਿਨ ਪਹਿਲਾਂ ਸਾਡੇ ਐਸਪੀ ਸਰਕਾਰ ਜੀ ਮੇਰੇ ਕੋਲ ਆਏ, ਉਹਨਾਂ ਮੈਨੂੰ ਕਿਹਾ ਸੀਗਾ ਜੀ ਅੰਮ੍ਰਿਤਸਰ ਵਿਖੇ ਰਾਮ ਤੀਰਥ ਵਾਲਮੀਕ ਮਹਾਰਾਜ ਦੇ ਸਥਾਨ ਤੇ ਯਾਤਰਾ ਲਿਜਾਣ ਬਾਰੇ, ਔਰ ਤਕਰੀਬਨ ਮੈਂ ਸਰਕਾਰ ਨੂੰ ਆਪਣੇ ਵੱਲੋਂ ਲਿਖ ਕੇ ਭੇਜਿਆ ਵੀ ਹੈ ਔਰ ਆਸ ਹੈ ਕਿ ਆਪਾਂ ਨੂੰ ਜੋ ਬੱਸਾਂ ਦੀ ਸਹੂਲਤ ਆ ਉਹ ਬਿਲਕੁਲ ਮਿਲੇਗੀ। ਔਰ ਮੈਂ ਹੁਣ ਫਿਰ ਦੁਬਾਰਾ ਤੋਂ ਸਰਕਾਰ ਨਾਲ ਗੱਲ ਕਰਕੇ ਜਿਹੜੀ ਇਹਨੀ 10 ਤਰੀਕ ਹੈ ਨਾ, 10 ਤਰੀਕ, 11, 10, 11 ਜੋ ਵੀ ਹੈ, ਅਸੀਂ ਜਿੰਨੀਆਂ ਵੀ ਬੱਸਾਂ ਹੋ ਸਕੀਆਂ ਉਪਲਬਧ ਕਰਾਵਾਂਗੇ। ਔਰ ਤਕਰੀਬਨ ਮੈਂ ਹੁਣੇ ਗੱਲ ਕਰ ਲਈ, ਮੈਂ ਵੈਸੇ ਕੱਲ DC ਸਾਹਿਬ ਮੈਡਮ ਵੱਲੋਂ ਲਿਖ ਕੇ ਇੱਥੇ ਸਰਕਾਰ ਨੂੰ ਭੇਜਿਆ। ਔਰ ਬਿਲਕੁਲ ਸਾਡਾ ਤੀਰਥ ਸਥਾਨ ਹੈ, ਸਾਡੇ ਸਾਰਿਆਂ ਦਾ ਸਤਿਕਾਰਯੋਗ ਹੈ। ਜਿੱਥੇ ਬਾਕੀ ਧਰਮ ਸਥਾਨਾਂ ਤੇ ਯਾਤਰਾ ਜਾਏਗੀ, ਉੱਥੇ ਵੀ ਜਾਏਗੀ ਬਿਲਕੁਲ। ਮੈਂ ਅੱਜ ਹੀ ਗੱਲ ਕਰਕੇ CM ਸਾਹਿਬ ਨਾਲ ਜਾਂ ਸੰਬੰਧਿਤ ਟਰਾਂਸਪੋਰਟ ਮਹਿਕਮਾ ਜਿਹੜਾ ਇਹਨੂੰ ਬੱਸਾਂ ਪ੍ਰੋਵਾਈਡ ਕਰ ਰਿਹਾ।
ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਵਾਦਸ ਵੱਲੋਂ ਸ਼ਾਖਾ ਲੁਧਿਆਣਾ ਦਾ ਇੱਕ ਡੈਪੂਟੇਸ਼ਨ ਮਾਨਯੋਗ MLA Chaudhary Madan Lal Bagga ਜੀ ਨੂੰ ਉਹਨਾਂ ਦੇ ਦਫ਼ਤਰ ਵਿਖੇ ਮਿਲਣ ਵਾਸਤੇ ਆਇਆ। ਉਹਨਾਂ ਨੇ ਜਿਹੜਾ MLA ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ, ਜਿਸ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਜਿਹੜੇ ਤੀਰਥ ਸਥਲ ਜਿਹੜੀ ਯਾਤਰਾ ਵਾ ਸ਼ੁਰੂ ਕੀਤੀ ਗਈ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਉਹਦੇ ਵਿੱਚ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਦਾ ਜਿਹੜਾ ਨਾਮ ਨਹੀਂ ਹੈ, ਜਿਨ੍ਹਾਂ ਵਾਲਮੀਕੀ ਸਮਾਜ ਦੇ ਵਿੱਚ ਇਸ ਗੱਲ ਲਈ ਬੜਾ ਰੋਸ ਸੀਗਾ। ਤੇ ਅੱਜ ਅਸੀਂ ਇਹਨਾਂ ਤੋਂ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਜਿਹੜੀ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵੀ ਉਹ ਤੀਰਥ ਸਥਾਨ ਵੀ ਜਿਹੜਾ ਵਾ ਤੀਰਥ ਸਕੀਮ ਯਾਤਰਾ ਦੇ ਵਿੱਚ ਪਾਇਆ ਜਾਵੇ, ਤਾਂ ਜਿਹੜਾ ਵਾਲਮੀਕੀ ਸਮਾਜ ਦੇ ਲੋਕ ਪੂਰੇ ਪੰਜਾਬ ਦੇ ਵਿੱਚੋਂ ਉਸ ਤੀਰਥ ਸਥਾਨ ਦੇ ਜਿਹੜੇ ਦਰਸ਼ਨ ਕਰ ਸਕਣ। ਧੰਨਵਾਦ।